ਜਦੋਂ ਤੁਹਾਡੀ ਜ਼ਿੰਦਗੀ ਵਿੱਚ ਕਿਸੇ ਟਾਰਗੇਟ ਨੂੰ ਅਚੀਵ ਕਰਨ ਵਿੱਚ ਸਮਾਂ ਲੱਗ ਰਿਹਾ, ਉਦੋਂ ਉਹਨਾਂ ਹਾਲਾਤਾਂ ਨੂੰ ਚੇਤੇ ਕਰਿਆ ਕਰੋ ਜੋ ਤੁਹਾਡੇ ਜੀਵਨ ਵਿੱਚ ਘਟੇ ਨੇ। ਰਿਕਸ਼ੇ ਵਾਲੇ ਕੋਲ ਅਸੀਂ ਜਾਣਾ, ਕਦੀ ਅਸੀਂ ਰਿਕਸ਼ੇ ਵਾਲੇ ਦੀ ਵੇਟ ਕੀਤੀ ਹੈ ਜੀ? ਨਹੀਂ ਕੀਤੀ। ਜਾ ਕੇ ਖੜ ਜੀਦਾ, ਰਿਕਸ਼ੇ ਵਾਲਾ ਉੱਥੇ ਆਉਂਦਾ, ਆਪ ਪੁੱਛਦਾ ਕਿੱਥੇ ਜਾਣਾ ਜੀ। ਪਰ ਹੁਣ ਇਸੇ ਚੀਜ਼ ਨੂੰ ਤੁਸੀਂ ਦੂਜੇ ਪਾਸੇ ਲੈ ਜਾਓ ਜੀ। ਕਦੀ ਏਅਰਪੋਰਟ ਤੇ ਜਹਾਜ਼ ਨੂੰ ਆਵਾਜ਼ ਮਾਰ ਕੇ ਕਿਹਾ ਇੱਧਰ ਨੂੰ ਆ ਜਾ, ਮੈਂ ਉੱਧਰ ਜਾਣਾ? ਕਿਉਂਕਿ ਰਿਕਸ਼ੇ ਨੂੰ ਜਦੋਂ ਬਣਾਉਣ ਲੱਗੀ ਹੈ ਨਾ ਜੀ, ਉਦੋਂ ਰਿਕਸ਼ੇ ਨੂੰ ਬਣਾਉਣ ਵਿੱਚ ਸਿਰਫ ਇੱਕ ਦਿਨ ਦਾ ਟਾਈਮ ਲੱਗਦਾ ਜੀ। ਤੇ ਜਦੋਂ ਜਹਾਜ਼ ਬਣਦੇ ਆ, ਏਅਰਪਲੇਨ ਬਣਦੇ ਆ, ਏਅਰਕ੍ਰਾਫਟ ਬਣਦੇ ਆ, ਉਹ ਇੱਕ ਦਿਨ ਚ ਨਹੀਂ ਬਣਦੇ ਜੀ, ਸਮਾਂ ਲੱਗ ਜਾਂਦਾ। ਉਸ ਲੱਗੇ ਹੋਏ ਸਮੇਂ ਦੀ ਕਦਰ ਹੈ ਕਿ ਅੱਜ ਜਹਾਜ਼ ਤੇ ਚੜਨ ਵਾਲੇ ਮੁਸਾਫਰ ਨੂੰ ਵੀ ਦੋ ਦੋ ਘੰਟੇ ਫਲਾਈਟ ਦੀ ਵੇਟ ਕਰਨੀ ਪੈ ਰਹੀ ਹੈ। ਜੇ ਉੱਥੇ ਲਾਏ ਹੋਏ ਸਮੇਂ ਦੀ ਕਦਰ ਪੈ ਸਕਦੀ ਹੈ, ਤੇ ਪਿਆਰਿਓ ਚੇਤੇ ਰੱਖਿਓ, ਚੁਪਹਿਰਾ ਸਾਹਿਬ ਜਪ ਤਪ ਸਮਾਗਮਾਂ ਦੇ ਵਿੱਚ ਤੁਸੀਂ ਹਾਜ਼ਰੀ ਭਰ ਰਹੇ ਹੋ। ਗੁਰੂ ਰਾਮਦਾਸ ਜੀ, ਬਾਬਾ ਦੀਪ ਸਿੰਘ ਜੀ ਸਾਡੇ ਵਿਚੋਲੇ ਨੇ, ਗੁਰੂ ਰਾਮਦਾਸ ਜੀ ਸਾਡੇ ਤੋਂ ਹਾਜ਼ਰੀ ਭਰਾ ਰਹੇ ਨੇ। ਜੇ ਉੱਥੇ ਉਹਦੀ ਕਦਰ ਪੈ ਸਕਦੀ ਹੈ ਤੇ ਇਸ ਲਾਏ ਹੋਏ ਸਮੇਂ ਦੀ।